ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਤੁਹਾਨੂੰ ਅੱਜ ਮੈਂ C R D ਬਿਮਾਰੀ ਦੇ ਦੱਸਣ ਜਾ ਰਿਹਾ ਲੱਛਣ ਲੁੱਛਣ ਅਤੇ ਕੀ ਇਹਦਾ ਉਹ ਹੁੰਦਾ। ਬਾਈ ਜੀ, ਆਪਾਂ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਜਦੋਂ ਆਪਾਂ ਜਾਨਵਰ ਪਾਇਆ ਪਾਇਆ ਸੀਗਾ, ਬਲੈਕ ਆਸਟਰੋਲੋਪ ਦਾ ਜਾਨਵਰ ਪਾਇਆ ਸੀਗਾ ਅਤੇ ਆਪਾਂ ਮੰਨ ਲਓ ਪਹਿਲੀ ਵਾਰ ਜਾਨਵਰ ਰੱਖਿਆ ਸੀਗਾ ਅਤੇ ਕੁਛ ਆਪਦੀਆਂ ਕਮੀਆਂ ਕਰਕੇ, ਜਿਵੇਂ ਮੰਨ ਲਓ ਵੀ ਹਾਲੇ ਆਪਾਂ ਵੀ ਤਿਆਰ ਕਰਿਆ ਕਰਿਆ ਸੀਗਾ, ਛੱਡਿਆ ਪਾਇਆ ਪਾਇਆ ਸੀਗਾ ਅਤੇ ਥੱਲੇ ਮਿੱਟੀ ਗਿੱਲੀ ਸੀ ਅਤੇ ਜਾਨਵਰ ਲਿਆ ਕੇ ਛੱਡਤੇ ਆਪਾਂ ਇਹਨਾਂ ਨੂੰ। ਵੀਰੇ, ਦੋ ਤਿੰਨ ਦਿਨਾਂ ਬਾਅਦ ਜਾਨਵਰ ਮੂੰਹ ਅੱਡ ਕੇ ਪੂਰੇ ਸਾਹ ਲੈਣ ਲੱਗ ਗਏ ਸੀ। ਫਿਰ ਮੈਂ ਕਿਸੇ ਫਾਰਮ ਵਾਲੇ ਵੀਰ ਭਰਾ ਨਾਲ ਗੱਲ ਕਰੀ, ਉਹ ਬਾਈ ਕਹਿੰਦਾ ਵੀ ਇਹਨਾਂ ਨੂੰ ਅਲੱਗ ਕਰ ਦਿਓ ਬਾਈ। ਉਹ ਅਲੱਗ ਕਰਤੇ ਵੀਰੇ, ਜਿਹੜੇ ਬਾਹਲੇ ਜਾਨਵਰ ਉਹ ਸੀਗੇ ਉਹਨਾਂ ਨੂੰ ਅਲੱਗ ਕਰਤਾ ਅਤੇ ਹੌਲੀ ਹੌਲੀ ਵੀਰੇ ਜਿਹੜੇ ਦੂਜੇ ਸੀਗੇ ਉਹਨਾਂ 'ਚ ਵੀ ਸਾਰੇ ਮੇਰੇ ਸੱਠ ਸੱਤਰ ਜਾਨਵਰਾਂ ਨੂੰ C R D ਬਿਮਾਰੀ ਹੋ ਗਈ ਸੀ। ਫਿਰ ਮੈਂ ਬਹੁਤ ਬੰਦਿਆਂ ਦੀਆਂ ਸਲਾਹਾਂ ਲਈਆਂ ਬਾਈ, ਕੋਈ ਕਹਿੰਦਾ ਪੈਰਾਸੀਟਾਮੋਲ ਦਿਓ ਇਹਨਾਂ ਨੂੰ, ਕੋਈ ਕਹਿੰਦਾ ਬਾਈ ਡੋਲੋ ਦਿਓ, ਡੋਲੋ ਦਾ ਚੌਥਾ ਹਿੱਸਾ। ਸੋ ਅਸੀਂ ਵੀਰੇ ਯਾਰ ਸਾਰਾ ਇਲਾਜ ਕੀਤਾ, ਠੀਕ ਆ। ਅਤੇ ਹੁਣ ਸੱਠ ਸੱਤਰ ਜਾਨਵਰ ਸੀਗੇ ਬਈ, ਜੇ ਡੋਲੋ ਦਿੰਦੇ ਸੀਗੇ, ਡੋਲੋ ਦਾ ਚੌਥਾ ਹਿੱਸਾ ਦਿੰਦੇ ਸੀਗੇ। ਫਿਰ ਜਿਹੜੇ ਜਾਨਵਰ ਕਿਉਂ ਬਲੈਕ ਆਸਟਰੋਲੋਪ ਕਾਲੇ ਸਾਰੇ ਇੱਕੋ ਜਿਹੇ ਸੀਗੇ ਯਾਰ, ਇੱਕ ਜਾਨਵਰ ਨੂੰ ਦੇ ਕੇ ਗੋਲੀ ਉਹਦੇ ਅਸੀਂ ਨਿਸ਼ਾਨੀ ਲਾਉਂਦੇ, ਫਿਰ ਦੂਜਾ ਫੜਦੇ ਬਈ। ਛੇ ਸੱਤ ਦਿਨ ਅਸੀਂ ਬਹੁਤ ਉਹ ਕੀਤਾ, ਕੋਈ ਉਹ ਨਾ ਆਇਆ, ਕੋਈ ਵਧੀਆ ਰਿਜ਼ਲਟ ਨਾ ਆਇਆ ਅਤੇ ਜਾਨਵਰ ਆਪਣੇ ਡੇਲੀ ਵਾਂਗੂ ਕਦੇ ਇੱਕ ਜਾਨਵਰ ਮਰ ਗਿਆ, ਕਦੇ ਦੋ ਮਰ ਗਏ, ਘੱਟੋ ਘੱਟ ਆਪਣੇ ਵੀਰੇ ਦਸ ਜਾਨਵਰ ਮਰ ਗਏ ਸੀਗੇ। ਅਤੇ ਵੀਰੇ ਲਾਸਟ 'ਤੇ ਆਪਾਂ ਇਲਾਜ ਫਿਰ ਡਾਕਟਰ ਦੀ ਸਲਾਹ ਲਈ ਸੀ ਕਿਸੇ ਦੀ। ਡਾਕਟਰ ਵੀ ਆਪਾਂ ਦੋ ਤਿੰਨ ਡਾਕਟਰਾਂ ਦੀ ਸਲਾਹ ਲਈ ਸੀ। ਕੋਈ ਡਾਕਟਰ ਕਹਿੰਦਾ ਵੀ ਇਹਨਾਂ ਨੂੰ ਇੱਕ ਮੈਨੂੰ ਪਾਊਡਰ ਜਿਹਾ ਦੱਸਿਆ ਸੀਗਾ, ਪੀਲਾ ਜਿਹਾ ਹੁੰਦਾ ਪਾਊਚ, ਉਹਦਾ ਨਾਂ ਨਹੀਂ ਯਾਦ, ਉਹ ਕਹਿੰਦਾ ਉਹ ਪਾਓ। ਕੋਈ ਕਹਿੰਦਾ ਵੀ ਇੱਕ ਹੋਰ ਸੀਗੀ ਗੋਲੀ ਯਾਰ, ਪਤਾ ਨਹੀਂ ਸਿਟਰਾਜਨ, ਪਤਾ ਨਹੀਂ ਐਂ ਜਿਹਾ ਕੁਛ ਆ, ਉਹ ਦਿਓ ਕਹਿੰਦੇ। ਬਈ ਆਪਾਂ ਸਾਰਾ ਕੁਛ ਇਲਾਜ ਕੀਤਾ। ਲਾਸਟ 'ਤੇ ਵੀਰੇ ਆਪਾਂ ਜਾਨਵਰ ਜਦੋਂ ਮਰੀ ਜਾਂਦੇ ਸੀਗੇ, ਪਹਿਲੀ ਵਾਰ ਆਪਣਾ ਐਕਸਪੀਰੀਅੰਸ ਸੀ ਵੀਰੇ ਯਾਰ, ਤੁਹਾਨੂੰ ਵੀ ਪਤਾ ਹੀ ਹੈ ਜਦੋਂ ਵੀ ਉਹ ਹੋ ਜਾਂਦਾ ਬੰਦੇ ਦਾ ਮਨ ਡੋਲ ਜਾਂਦਾ। ਫਿਰ ਆਪਣੇ ਡਾਕਟਰ ਆ ਵੀਰੇ ਇੱਥੇ ਪਸ਼ੂਆਂ ਦਾ, ਸਰਕਾਰੀ ਡਾਕਟਰ ਹੈਗਾ, ਉਹਦੇ ਨਾਲ ਰਾਏ ਕਰੀ। ਉਹ ਡਾਕਟਰ ਕਹਿੰਦਾ ਵੀਰੇ ਵੀ ਗੋਲੀ ਦੇ, ਉਹ ਕਹਿੰਦੇ ਗੋਲੀ ਵੀ ਵੀ ਦੇਣੀ ਨਾਲੇ ਤੁਹਾਨੂੰ ਔਖੀ ਆ, ਨਾਲੇ ਆਪਾਂ ਜਾਨਵਰ ਨੂੰ ਵਾਰੀ ਵਾਰੀ ਫੜਦੇ ਹਾਂ, ਧੱਕਾ ਹੁੰਦਾ, ਜਾਨਵਰ ਉਨਾ ਹੀ ਨਰਵਸ ਹੁੰਦਾ, ਉਨੀ ਬਿਮਾਰੀ ਵੱਧ ਫੈਲਦੀ ਹੈ। ਫਿਰ ਵੀਰੇ ਨਾ ਉਹਨਾਂ ਨੂੰ ਉਹਨਾਂ ਨੇ ਆਪਾਂ ਨੂੰ ਇੱਕ ਇੰਜੈਕਸ਼ਨ ਦੱਸਿਆ ਸੀਗਾ ਲਾਉਣ ਨੂੰ, ਅਮੀਕਾਸੀਨ ਦਾ ਆਉਂਦਾ ਗਾ ਟੀਕਾ ਆਉਂਦਾ, ਆਪਣੇ ਨੋਰਮਲ ਆਪਣੇ ਇੱਥੋਂ ਮੈਡੀਕਲ ਤੋਂ ਮਿਲ ਜਾਂਦਾ ਗਾ। ਅਮੀਕਾਸੀਨ ਦਾ ਟੀਕਾ ਆਖਿਆ ਸੀਗਾ ਉਹਨਾਂ ਨੇ ਲਾਉਣ ਨੂੰ, ਦੋ ਐਮ ਐਲ ਦੀ ਡੋਜ਼ ਹੁੰਦੀ ਆ ਉਹਦੇ 'ਚ, ਇੱਕ ਟੀਕੇ 'ਚ, ਇੰਜੈਕਸ਼ਨ 'ਚ। ਉਹ ਚਾਰ ਜਾਨਵਰਾਂ ਦੇ ਲਾਉਣਾ ਸੀ ਵੀਰੇ। ਆਪਾਂ ਜਿਹੜੇ ਅਲੱਗ ਕਰੇ ਹੋਏ ਸੀ ਜਾਨਵਰ।
ਪਹਿਲੇ ਦਿਨ ਉਹਨਾਂ ਦੇ ਉਹ ਕੀਤਾ, ਦੂਜੇ ਦਿਨ ਉਹ ਬਹੁਤ ਵਧੀਆ ਹੋ ਗਏ, ਉਹਨਾਂ ਦਾ ਵੀ ਫਰਕ ਪੈ ਗਿਆ। ਫਿਰ ਆਪਾਂ ਵੀ ਸਾਰਿਆਂ ਦੇ ਇੱਕ ਇੱਕ ਵਾਰੀ ਵੀ ਇੱਕ ਟੀਕਾ ਦੋ ਐਮ ਐਲ ਚਾਰ ਜਾਨਵਰਾਂ ਦੇ ਲੱਗਦੇ ਸੀ, ਇੱਕ ਜਾਨਵਰ ਦੇ ਅੱਧਾ ਐਮ ਐਲ ਅਤੇ ਫੰਘ ਦੇ ਥੱਲੇ ਲਾਉਂਦੇ ਹੁੰਦੇ ਸੀ। ਅਤੇ ਇੱਕ ਦਿਨ ਲਾਇਆ ਵੀਰੇ, ਤੀਜੇ ਦਿਨ ਨੂੰ ਪੂਰਾ ਵਧੀਆ ਰਿਜ਼ਲਟ ਹੋ ਮਿਲ ਗਿਆ ਆਪਾਂ ਨੂੰ ਅਤੇ ਸਾਰੇ ਜਾਨਵਰ ਇੱਕ ਨੰਬਰ ਸਹੀ ਹੋ ਗਏ ਸੀਗੇ। ਅਤੇ ਜਿਹੜੇ ਫਿਰ ਵੀ ਹਾਲੇ ਵਿੱਚ ਮਾੜੇ ਮੋਟੇ ਉਹ ਸੀਗੇ, ਉਹਨਾਂ ਦੇ ਆਪਾਂ ਵੀਰੇ ਤੀਜੇ ਚੌਥੇ ਦਿਨ ਦੁਬਾਰੇ ਥੋੜ੍ਹੀ ਡੋਜ਼ ਘਟਾ ਕੇ ਲਾਤੀ ਸੀ, ਵੀ ਅੱਧਾ ਐਮ ਐਲ ਤੋਂ ਵੀ ਘੱਟ ਲਾਤੀ ਸੀਗੀ, ਵੀ ਚਲੋ ਆਪਣੇ ਕੋਲ ਟੀਕੇ ਪਏ ਸੀਗੇ। ਅਤੇ ਬਈ ਆਪਣੇ ਲਈ ਤਾਂ ਵੀ ਬਹੁਤ ਵਧੀਆ ਇੰਜੈਕਸ਼ਨ ਆ ਅਮੀਕਾਸੀਨ ਦਾ। ਅਤੇ ਇੱਕ ਭਰਾ ਨਾਲ ਮੈਂ ਹੋਰ ਗੱਲ ਕਰੀ ਸੀ, ਉਹਨੇ ਵੀ ਮੈਨੂੰ ਅਮੀਕਾਸੀਨ ਅਤੇ ਦੋ ਤਿੰਨ ਟੀਕੇ ਹੋਰ ਆਖੇ ਸੀ ਰਲਾ ਕੇ ਲਾਉਣ ਨੂੰ। ਸੋ ਬਈ ਆਪਾਂ ਫਿਰ ਇਹੀ ਉਹ ਕੀਤਾ। ਬਾਕੀ ਵੀ ਜਿਹਦੀ ਲੋਟ ਲੱਗੀ ਦੀ ਗੱਲ ਹੁੰਦੀ ਆ, ਐਂ ਵਧੀਆ ਆਪਣਾ ਵੀ ਅਮੀਕਾਸੀਨ।